ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਮੈਂ ਆਪਣੇ YouTube channel ਤੇ। ਤੇ ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਲੈ ਕੇ ਆਏ ਹਾਂ ਬੜੇ ਪਿਆਰੇ ਪਿਆਰੇ ਸੂਟ, ਫੈਂਸੀ ਆਈਟਮਾਂ ਨੇ ਪਾਰਟੀ ਵੀਅਰ ਦੀਆਂ, ਬਿਨਾਂ ਦੁਪੱਟੇ ਤੋਂ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਪਿਛਲੇ ਹਫਤੇ ਵੀ ਆਪਾਂ ਸ਼ਨੀਵਾਰ ਨੂੰ ਇਹਨਾਂ ਦੀ ਜਿਹੜੀ ਵੀਡੀਓ ਪੋਸਟ ਕੀਤੀ ਸੀ ਤੇ ਬਹੁਤ ਜ਼ਿਆਦਾ ਤੁਸੀਂ ਇਸ ਵੈਰਾਈਟੀ ਨੂੰ ਪਿਆਰ ਦਿੱਤਾ ਹੈਗਾ, ਤੇ ਇਹ ਦੁਬਾਰੇ ਆਪਣੇ ਕੋਲ ਰੀਸਟਾਕ ਹੋ ਗਈ ਜੇ। ਇੱਕ ਵਾਰੀ ਮੈਂ ਤੁਹਾਨੂੰ ਚੈੱਕ ਕਰਾ ਦਾਂ, ਆਹ ਸਾਰਾ ਸਟਾਕ ਜਿਹੜਾ ਜੇ ਆਪਣੇ ਕੋਲ ਰੀਸਟਾਕ ਹੋਇਆ ਆ ਸੈਮੀ ਸ਼ਿਮਰ ਦਾ। ਤੇ ਇਹ ਤਾਂ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਸੀਗੇ ਤੇ ਇਹਨਾਂ ਦੇ ਬਾਹਾਂ ਦੇ ਉੱਪਰ ਵੀ ਵਰਕ ਸੀ। ਤੇ ਆਜੋ ਕਰਦਾ ਮੈਂ ਵੀਡੀਓ ਸ਼ੁਰੂ। ਪਹਿਲਾ ਕਲਰ ਤੁਹਾਨੂੰ ਮੈਂ ਦਿਖਾਉਣਾ ਇਹਦਾ, ਬਹੁਤ ਸ਼ਾਨਦਾਰ ਜੇ ਪੈਰਟ ਸ਼ੇਡ। ਇਹ ਆਹ ਵਾਲੇ ਜਿਹੜੇ ਦੋ ਸੂਟ ਨੇ, ਇਹ ਹੈਗੇ ਜੇ ਕਾਟਨ ਸ਼ਿਮਰ, ਤੇ ਬੜੀ ਪਿਆਰੀ ਜੀ ਕੁਆਲਿਟੀ ਜੇ ਇਹਨਾਂ ਦੀ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਰੇਟ ਹੈਗਾ ਜੀ ਇਹਨਾਂ ਦਾ ਸਿਰਫ ਚਾਰ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਆਲ ਓਵਰ ਇੰਡੀਆ 'ਚ। ਬਾਹਾਂ ਦੇ ਉੱਤੇ ਵਰਕ ਜੇ, ਪੰਜ ਮੀਟਰ ਦੀ ਕੱਟ ਜੇ। ਇੱਕ ਚੀਜ਼ ਹੋਰ ਮੈਂ ਦੱਸ ਦਿੰਦਾ, ਜਿਹੜੇ ਅਗਲੇ ਸੂਟ ਆਉਣਗੇ ਉਹਨਾਂ ਦੀ ਕੱਟ ਜਿਹੜੀ ਆ ਕੱਪੜੇ ਦੀ ਉਹ ਸੱਤ ਸੱਤ ਮੀਟਰ ਵੀ ਹੈਗੇ ਜੇ, ਛੇ ਮੀਟਰ ਵੀ ਹੈਗੇ ਜੇ, ਤੇ ਵਿੱਚ ਕਈ ਸੂਟ ਜਿਹੜੇ ਨੇ ਉਹ ਤੁਹਾਨੂੰ ਲਾ ਲਓ ਤੁਸੀਂ ਅੱਠ ਨੌ ਮੀਟਰ ਤੱਕ ਵੀ ਚੱਲ ਜਾਂਦੇ ਆ, ਇਦਾਂ ਦੀ ਕੱਟ ਹੈ ਉਹਨਾਂ ਦੀ ਵਿੱਚ। ਆ ਲਓ ਜੀ, ਚੈੱਕ ਕਰੋ ਕਲਰ ਤੇ ਨਾਲ ਕਰੋ ਚੈੱਕ ਇਹਦੇ design, mirror work, thread work ਤੇ ਤਿੱਲੇ ਦਾ ਵਰਕ, ਬਹੁਤ ਸ਼ਾਨਦਾਰ ਵਰਕ ਹੋਇਆ ਜੇ। ਰੇਟ ਹੈਗਾ ਜੇ ਸਿਰਫ ਇਹਨਾਂ ਦਾ ਚਾਰ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ 'ਚ। ਤੇ ਆਹ ਲਓ ਜੀ, ਕਰੋ ਚੈੱਕ ਯਾਰੀ, ਇਹ ਵੀ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਕਲਰ, ਉਹ ਸੌਰੀ ਪ੍ਰਿੰਟ ਕਹਿਣ ਡਿਆ, ਕਢਾਈ ਵਾਲਾ ਸੂਟ। ਤੇ ਆਹ ਲਓ ਜੀ, ਨਾਲ ਇਹਦੇ ਬਾਹਾਂ ਦੇ ਉੱਪਰ ਵਰਕ ਜੇ। ਇਹ ਹੈਗਾ ਜੇ ਸ਼ਿਮਰ ਗਲਾਸ ਦੇ ਵਿੱਚ, ਤੇ ਇਹ ਜਿਹੜੀ ਸ਼ਿਮਰ ਜੇ ਇਹਨੂੰ ਲਾਈਨਿੰਗ ਲੱਗਦੀ ਜੇ, ਬਿਨਾਂ ਲਾਈਨਿੰਗ ਤੋਂ ਸਟਿਚ ਨਹੀਂ ਹੋਣਾ ਸੂਟ, ਇਹ ਲਾਈਨਿੰਗ ਲੱਗ ਕੇ ਸਟਿਚ ਹੋਣਾ ਜੇ। ਰੇਟ ਬੜਾ ਟੌਪ ਦਾ ਜੇ, ਕੁਆਲਿਟੀ ਬੜੀ ਘੈਂਟ ਜੇ, ਸਸਤੀ ਜੀ ਰੇਂਜ ਜੇ, ਸਿਰਫ ਚਾਰ ਸੌ ਪੰਜਾਹ ਰੁਪਈਆਂ ਦਾ ਸੂਟ ਜੇ, ਪੂਰਾ ਸੱਤ ਮੀਟਰ ਦਾ, ਪੰਜ ਮੀਟਰ ਸੱਤ ਮੀਟਰ ਦੀ ਕੱਟ ਜਿਹੜੀ ਹੈਗੀ ਜੇ ਇਹਨਾਂ ਦੀ, ਪੰਜ ਮੀਟਰ ਤੋਂ ਘੱਟ ਤੇ ਕੋਈ ਸੂਟ ਵੀ ਨਹੀਂ ਹੈਗਾ ਇਹਨਾਂ ਦੇ ਵਿੱਚ। ਆਹ ਲਓ ਜੀ, ਇਹ ਵੀ ਕਰੋ ਚੈੱਕ ਜਰੀ। ਇਹ ਸਾਰੇ ਜਿਹੜੇ ਜੇ ਇਹ ਰਿਪੀਟ ਤੇ ਆਏ ਜੇ, ਤੇ ਆਪਣਾ ਬਹੁਤ ਜ਼ਿਆਦਾ ਬਹੁਤ ਸਟਾਕ ਜਿਹੜਾ ਇਹ ਰਿਪੀਟ ਨਹੀਂ ਹੁੰਦਾ, ਇਹ ਤੁਹਾਨੂੰ ਮਿਲ ਗਿਆ ਜੇ ਇਸ ਵਾਰੀ ਰਿਪੀਟ ਦੇ ਉੱਤੇ, ਕਿਉਂਕਿ ਇਹਨਾਂ ਦੀ ਡਿਮਾਂਡ ਹੀ ਇੰਨੀ ਜ਼ਿਆਦਾ ਸੀ ਕਿ ਆਪਾਂ ਬੜੀ ਮੁਸ਼ਕਲ ਨਾਲ ਲੱਭ ਕੇ ਲੈ ਕੇ ਆਏ ਤੁਹਾਡੇ ਲਈ। ਇਹ ਆ ਗਿਆ ਜੇ ਬੜਾ ਪਿਆਰਾ ਜਿਹਾ ਗੋਲਡਨ ਕਲਰ, ਤੇ ਉੱਤੇ ਵਰਕ ਜਿਹੜਾ ਜੇ ਗਾਜਰੀ ਸ਼ੇਡ ਦਾ, ਨਾਲ ਹੈਗਾ ਜੇ ਤਿੱਲੇ ਦਾ ਵਰਕ, ਨਾਲ ਥ੍ਰੈਡ ਵਰਕ, ਮਿਰਰ ਵਰਕ, ਤੇ ਇਧਰੋਂ ਇਹਦੀਆਂ ਬਾਹਾਂ ਦੇ ਉੱਤੇ ਵਰਕ, ਬਿਨਾਂ ਦੁਪੱਟੇ ਤੋਂ ਜੇ। ਰੇਂਜ ਰੇਟ ਜਿਹੜੇ ਮੈਂ ਤੁਹਾਨੂੰ ਬਾਰ-ਬਾਰ ਦੱਸੀ ਜਾਂਦਾ, ਸਿਰਫ ਚਾਰ ਸੌ ਪੰਜਾਹ ਰੁਪਈਆਂ ਦਾ ਸੂਟ ਜੇ। ਇੰਨੇ ਦਾ ਪਲੇਨ ਕੱਪੜਾ ਨਹੀਂ ਆਉਂਦਾ ਜਿੰਨੇ ਦਾ ਅਸੀਂ ਤੁਹਾਨੂੰ ਕਢਾਈ ਵਾਲਾ ਸੂਟ ਦੇਣ ਡਏ ਆ, ਤੇ ਕੁਆਲਿਟੀ ਵੀ ਜਿਹੜੀ ਜੇ ਇਹਦੀ ਟੌਪ ਕਲਾਸ ਦੇਣ ਡਏ ਤੁਹਾਨੂੰ। ਆ ਲਓ ਜੀ, ਕਲਰ ਚੈੱਕ ਕਰੀਓ ਬਸ ਤੁਸੀਂ, ਬਾਕੀ ਕੁਆਲਿਟੀ ਜਿਹੜੀ ਆ ਉਹ ਤਾਂ ਸੁਪਰ ਹੈ ਹੀ ਆ। ਜਿਹੜੇ ਜਿਹੜੇ ਕਸਟਮਰ ਨੇ ਆਲਰੇਡੀ ਆਰਡਰ ਕੀਤੇ ਆ, ਜਿੰਨਾਂ ਕੋਲ ਗਏ ਨੇ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਦਿੱਤਾ ਉਹਨਾਂ ਨੇ, ਬਹੁਤ ਜ਼ਿਆਦਾ ਪਸੰਦ ਕੀਤੇ ਆ।
ਤੇ ਆਹ ਜਿਹੜਾ ਸੂਟ ਜੇ ਮੇਰੇ ਜਿਹੜਾ ਖੋਲ੍ਹਣ ਡਿਆ ਹੁਣ, ਇਹ ਹੈਗਾ ਜੇ ਔਰਗੈਂਜਾ ਦੇ ਉੱਤੇ। ਆ ਲਓ ਜੀ, ਇਹ ਸੂਟ ਹੈਗਾ ਜੇ ਔਰਗੈਂਜਾ ਦੇ ਉੱਤੇ, ਬਾਹਾਂ ਦੇ ਉੱਤੇ ਹੈਗਾ ਜੇ ਵਰਕ ਇਹਦੇ ਤੇ ਨਾਲ ਘੇਰੇ ਦੇ ਉੱਤੇ ਵਰਕ ਜੇ, ਗਲੇ ਤੇ ਕੋਈ ਵਰਕ ਨਹੀਂ ਇਹਨਾਂ ਦਾ ਤੇ ਕੋਈ ਪ੍ਰੋਬਲਮ ਨਹੀਂ ਜੇ ਲੈਂਥ ਦੀ, ਜਿੰਨੀ ਮਰਜ਼ੀ ਲੈਂਥ ਜਿਹੜੀ ਇਹਦੀ ਤੁਸੀਂ ਬਣਾ ਸਕਦੇ ਜੇ। ਇਹ ਹੈਗਾ ਜੇ ਸਿਰਫ ਚਾਰ ਸੌ ਪੰਜਾਹ ਰੁਪਈਆਂ ਦਾ ਸੂਟ, ਸ਼ਿਪਿੰਗ ਫ੍ਰੀ ਦੇ ਨਾਲ। ਸੂਟ ਖੁੱਲ੍ਹ ਗਿਆ, ਇਹਨੂੰ ਮਾੜਾ ਜਿਹਾ ਸਾਈਡ ਤੇ ਕਰ ਦਿੰਦੇ ਆਪਾਂ। ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਇਹਦੇ 'ਚ ਦੋ ਤਿੰਨ ਤੇ ਕਲਰ ਬਹੁਤ ਸ਼ਾਨਦਾਰ ਜੇ ਸਾਰੇ, ਜਿਹੜਾ ਵੀ ਕਲਰ ਕਹੋਗੇ ਉਹੀ ਬਹੁਤ ਜ਼ਿਆਦਾ ਸੋਹਣਾ ਆਊਗਾ। ਆ ਲਓ ਜੀ, ਇਹ ਵੀ ਆ ਗਿਆ ਜੇ ਸ਼ਿਮਰ ਦੇ ਵਿੱਚ, ਸੈਮੀ ਸ਼ਿਮਰ ਜੇ, ਬੇਸ ਜਿਹੜੇ ਜਿਹਦੇ ਸੈਮੀ ਸ਼ਿਮਰ ਦੇ ਨੇ, ਬਹੁਤ ਜ਼ਿਆਦਾ ਟੌਪ ਦੀ ਕੁਆਲਿਟੀ ਦੇ ਨਾਲ। ਕਲਰ ਦੀ ਗੱਲ ਕਰਦੇ ਹਾਂ ਤਾਂ ਕਲਰ ਬਹੁਤ ਜ਼ਿਆਦਾ ਪਿਆਰੇ ਪਿਆਰੇ ਇਹਦੇ ਵਿੱਚ ਆ ਆ ਗਿਆ, ਬੜਾ ਸਰਦਾਰੀ ਜਿਹਾ ਕਲਰ ਤੇ ਬਹੁਤ ਸ਼ਾਨਦਾਰ ਜਿਹੜਾ ਜੇ ਇਹਦਾ ਹੈਗਾ ਜੇ ਰੇਂਜ ਕੁਆਲਿਟੀ ਆ ਰਹੀ ਜੀ। ਆ ਲਓ, ਕਰ ਲਓ ਚੈੱਕ ਇਹਨੂੰ ਵੀ। ਤੇ ਪਿਛਲਾ ਜਿਹੜਾ ਸਟਾਕ ਸੀਗਾ ਉਹਨੂੰ ਵੀ ਤੁਸੀਂ ਬੜਾ ਪਿਆਰ ਦਿੱਤਾ ਤੇ ਆਸ ਕਰਦੇ ਹਾਂ ਕਿ ਇਹ ਵੀ ਤੁਸੀਂ ਬਹੁਤ ਜ਼ਿਆਦਾ ਪਸੰਦ ਕਰੋਗੇ ਤੇ ਦਿਲ ਖੋਲ੍ਹ ਕੇ ਆਰਡਰ ਦਿਓਗੇ ਇਹਨਾਂ ਦੇ। ਇਹੋ ਸੇਮ ਡਿਜ਼ਾਈਨ, ਸੇਮ ਪੈਟਰਨ ਜਿਹੜੇ ਤੁਹਾਨੂੰ ਮਿਲਦੇ ਜਾਣਗੇ। ਕਲਰ ਆਪਸ਼ਨਾਂ ਜਿਹੜੀਆਂ ਉਹ ਆਪਣੇ ਕੋਲ ਬਹੁਤ ਨੇ। ਆ ਲਓ ਜੀ, ਆ ਵੀ ਕਰ ਲਓ ਕਲਰ ਚੈੱਕ ਇਹਦਾ, ਬਹੁਤ ਪਿਆਰਾ ਪਿਆਜੀ ਸ਼ੇਡ ਜੇ, ਉੱਪਰ ਫਰੋਜੀ ਕਲਰ ਦੀ ਕਢਾਈ ਜੇ ਇਹਦੇ ਉੱਤੇ। ਤੇ ਆ ਲਓ ਜੀ, ਅੱਗੇ ਆ ਗਿਆ ਜੇ ਅੰਗੂਰੀ ਸ਼ੇਡ, ਇਹਦੇ ਨਾਲ ਹੈਗਾ ਜੇ ਪਿਸਤਾ ਦਾ ਕੰਟਰਾਸਟ ਆ ਰਿਹਾ ਜੀ। ਇਹ ਆ ਗਿਆ ਅੰਗੂਰੀ ਸ਼ੇਡ ਤੇ ਅੰਗੂਰੀ ਦੇ ਉੱਤੇ ਆ ਗਿਆ ਪਿਸਤਾ ਦਾ ਸ਼ੇਡ, ਉਹ ਸੌਰੀ ਪਿੰਕ ਦਾ, ਤੇ ਕੰਟਰਾਸਟ ਬਹੁਤ ਜ਼ਿਆਦਾ ਸੋਹਣੇ ਜੇ, ਥ੍ਰੈਡ ਵਰਕ ਬਹੁਤ ਪਿਆਰਾ ਜੇ ਇਹਦਾ। ਤੇ ਆ ਲਓ ਜੀ, ਆ ਵੀ ਕਰੋ ਚੈੱਕ ਜਰੀ ਇਹਨੂੰ ਵੀ। ਵੀ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਬਹੁਤ ਹੀ ਪਿਆਰਾ ਕਲਰ ਜੇ ਇਹਦਾ ਵੀ, ਤੇ ਬੜੀ ਸਸਤੀ ਜੀ ਰੇਂਜ ਜੇ ਤੇ ਬੜੀ ਟੌਪ ਕਲਾਸ ਕੁਆਲਿਟੀ ਜੇ। ਤੇ ਰੇਟ ਹੈਗਾ ਜੇ ਇਹਨਾਂ ਦਾ ਸਿਰਫ ਚਾਰ ਸੌ ਪੰਜਾਹ ਰੁਪਈਏ। ਸ਼ਿਪਿੰਗ ਦਵਾਂਗੇ ਤੁਹਾਨੂੰ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਘਰ ਬਹਿ ਕੇ ਤੁਸੀਂ ਆਰਡਰ ਕਰ ਸਕਦੇ ਜੇ ਸੂਟ। ਆ ਲਓ ਜੀ, ਆ ਵੀ ਕਰੋ ਚੈੱਕ ਜਰੀ, ਇਹ ਵੀ ਬਹੁਤ ਪਿਆਰਾ ਤੇ ਬਹੁਤ ਸ਼ਾਨਦਾਰ ਸੂਟ ਜੇ ਵੀ। ਆ ਲਓ ਜੀ, ਅੱਗੇ ਆ ਗਿਆ ਜੇ ਪਿਸਤਾ, ਤੇ ਇਹ ਵੀ ਬਹੁਤ ਸੋਹਣਾ ਜੇ, ਕੰਟਰਾਸਟ ਵੀ ਬੜਾ ਪਿਆਰਾ ਜੇ ਆ ਰਿਹਾ ਜੀ। ਡਿਜ਼ਾਈਨ ਜਿਹੜੇ ਜੇ ਇਹਦੇ ਚ ਦੋ ਕੀ ਨੇ, ਬਾਕੀ ਸਾਰੇ ਜਿਹੜੇ ਜੇ ਉਹ ਕਲਰ ਜਿਹੜੇ ਆ ਵੱਖਰੇ ਵੱਖਰੇ ਆ, ਚੇਂਜ ਆ। ਤੇ ਡਿਜ਼ਾਈਨ ਜਿਹੜੇ ਨੇ ਬਹੁਤ ਜ਼ਿਆਦਾ ਤੁਸੀਂ ਪਾਸ ਕੀਤੇ ਸੀ, ਸਿਲੈਕਟ ਕੀਤੇ ਸੀ ਜੇ, ਤੇ ਬਹੁਤ ਸੋਹਣੇ ਡਿਜ਼ਾਈਨ ਸੀ ਇਹਨਾਂ ਦੇ।
ਆ ਫਿਰ ਇੱਕ ਵਾਰੀ ਆ ਗਿਆ ਪਿਆਜੀ ਸ਼ੇਡ ਦੇ ਵਿੱਚ। ਆ ਲਓ ਜੀ, ਚੈੱਕ ਕਰ ਲਓ। ਇਹਦੇ ਉੱਪਰ ਹੈਗਾ ਜੇ ਲੈਮਨ ਸ਼ੇਡ ਦੀ ਕਢਾਈ ਬਾਹਾਂ ਦੇ ਉੱਪਰ ਵੀ ਤੇ ਘੇਰੇ ਤੇ, ਤੇ ਸਾਰੀ ਫਰੰਟ ਜਿਹੜੀ ਜੇ ਉਹ ਵੀ ਹੈਵੀ ਬਣੀ ਜੇ ਇਹਦੀ। ਤੇ ਇਹ ਸਾਰਾ ਜਿਹੜਾ ਸਟਾਕ ਸੀਗਾ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਸਸਤੀ ਰੇਂਜ ਦੇ ਵਿੱਚ ਸੇਲ ਵਾਲੀ ਆਈਟਮ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਬੇਨਤੀ ਇਹ ਜੇ ਕਿ ਚੇਂਜ, ਐਕਸਚੇਂਜ, ਵਾਪਸੀ ਕੁਛ ਨਹੀਂ ਜੇ ਹੈਗਾ, ਹੱਥ ਬੰਨ੍ਹ ਕੇ ਬੇਨਤੀ ਜੇ। ਤੇ ਬਾਕੀ ਸਟਾਕ ਜਿਹੜਾ ਆ ਉਹ ਤੁਸੀਂ ਆਨਲਾਈਨ ਤੇ ਆਫਲਾਈਨ ਦੋਵੇਂ ਲੈ ਸਕਦੇ ਜੇ। ਆਨਲਾਈਨ ਲੈਣੇ ਆ ਤੁਸੀਂ ਮੇਰੇ ਨੰਬਰ ਦੇ ਉੱਤੇ ਮੈਸੇਜ ਕਰੋ, ਸਕਰੀਨਸ਼ਾਟ ਲੈ ਕੇ ਪੇਮੈਂਟ ਪਾਓ ਤੇ ਆਪਣਾ ਸੂਟ ਜਿਹੜਾ ਜੇ ਐਡਰੈਸ ਤੇ ਮੰਗਵਾ ਲਓ। ਤੇ ਜੇ ਆਫਲਾਈਨ ਲੈਣਾ ਤਾਂ ਰਾਜਸਥਾਨ ਸਾਡੀ ਸ਼ਾਪ ਜੇ ਪੁਰਾਣੇ ਅੱਡੇ ਬਾਜ਼ਾਰ ਦੇ ਅੰਦਰ Anhadh Arts Boutique ਨਾਮ ਤੋਂ, ਤੁਸੀਂ ਉੱਥੇ ਵੀ ਵਿਜ਼ਿਟ ਕਰ ਸਕਦੇ ਜੇ। ਤੇ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ ਤੇ Facebook ਤੇ ਵੀ ਆਪਾਂ ਅਵੇਲੇਬਲ ਹਾਂ ਇਸ ਟਾਈਮ ਤੇ। ਤੇ ਫਿਰ ਮਿਲਾਂਗੇ ਤੁਹਾਨੂੰ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।